ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਰਾਤ ਜਿਵੇਂ ਤੁਸੀਂ ਦੇਖ ਰਹੇ ਹੋ ਪਿੱਛੇ ਲੱਗਿਆ ਹੋਇਆ ਟੈਂਟ, ਰਾਤ ਅਸੀਂ ਆਹ ਟੈਂਟ ਦੇ ਵਿੱਚ ਰੁਕੇ ਸੀਗੇ ਤੇ ਰਾਤ ਕੋਈ ਵੀ ਬਾਰਿਸ਼ ਦਾ ਅਸਾਰ ਤਾਂ ਹੈ ਨਹੀਂ ਸੀ, ਇੱਕੋ ਲਖਤ ਪਤਾ ਨਹੀਂ ਕਿੱਥੋਂ ਬੱਦਲ ਆਇਆ, ਰਾਤ ਬਹੁਤ ਜ਼ਿਆਦਾ ਮੀਂਹ ਆ ਗਿਆ ਤੇ ਕਾਫੀ ਹਨੇਰੀ ਵੀ ਚੱਲ ਰਹੀ ਸੀ, ਬਹੁਤ ਤੇਜ਼ ਤੀ ਹਵਾ। ਸਾਡਾ ਟੈਂਟ ਰਾਤ ਬਹੁਤ ਹਿੱਲ ਰਿਹਾ ਸੀ। ਤੇ ਹਾਂ ਬਸ ਹੁਣ ਨਵਾਂ ਵਲੌਗ ਸਟਾਰਟ ਕਰ ਰਹੇ ਹਾਂ, ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ ਸਫ਼ਰ। ਉਹ ਜਿਹੜਾ ਪਿੱਛੇ ਤੁਸੀਂ ਸ਼ਹਿਰ ਦੇਖ ਰਹੇ ਹੋ ਉਹ ਕੰਡਾ ਘਾਟ ਆ ਜੀ, ਤੇ ਅਸੀਂ ਆਹ ਰੋਡ ਦੇ ਉੱਪਰ ਦੀ ਉਦੋਂ ਦੋ ਤਿੰਨ ਕਿਲੋਮੀਟਰ ਅੱਗੇ ਆ ਕੇ ਸਾਨੂੰ ਰਾਤ ਕਾਫੀ ਹਨੇਰਾ ਹੋ ਗਿਆ ਸੀ। ਤੇ ਆਹ ਸਾਹਮਣੇ ਸਾਨੂੰ ਪੰਜਾਬੀ ਦਾਵਤ ਢਾਬੇ ਦਾ ਬੋਰਡ ਲੱਗਿਆ ਹੋਇਆ ਮਿਲਿਆ ਸੀਗਾ, ਇੱਥੇ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਸੀ। ਤੇ ਅਸੀਂ ਅੱਗੇ ਜਾ ਕੇ ਢਾਬੇ ਵਾਲਿਆਂ ਨਾਲ ਕੀਤੀ ਗੱਲਬਾਤ ਤੇ ਉਹਨਾਂ ਨੇ ਸਾਨੂੰ ਰਹਿਣ ਲਈ ਜਗ੍ਹਾ ਦੇ ਦਿੱਤੀ ਸੀ ਤੇ ਅਸੀਂ ਲਗਾ ਲਿਆ ਸੀ ਆਪਣਾ ਟੈਂਟ। ਆਹ ਹੈ ਜੀ ਪੰਜਾਬੀ ਦਾਵਤ ਢਾਬਾ, ਜਿੱਥੇ ਪਰਮਿਸ਼ਨ ਲਈ ਤੀ ਤੇ ਇਹਨਾਂ ਨੇ ਸਾਨੂੰ ਅੱਗੇ ਇਹਨਾਂ ਦਾ ਹੀ ਆ ਅੱਗੇ ਥੋੜਾ ਸੈਟਅਪ ਲਗਾਇਆ ਹੋਇਆ ਪੰਜਾਬੀ ਕਿਚਨ ਕਾਰਨਰ ਦਾ, ਤੇ ਇਹਨਾਂ ਨੇ ਸਾਨੂੰ ਆ ਇਹਨਾਂ ਦਾ ਇੱਥੇ ਬਣਿਆ ਹੋਇਆ ਆ ਪੰਜਾਬੀ ਕਿਚਨ ਕਾਰਨਰ, ਤੇ ਇਹਨਾਂ ਨੇ ਸਾਨੂੰ ਇੱਥੇ ਜਗ੍ਹਾ ਦਿੱਤੀ ਸੀ ਟੈਂਟ ਲਗਾਉਣ ਨੂੰ। ਰਾਤ ਮੈਂ ਹਨੇਰੇ ਕਰਕੇ ਤੁਹਾਨੂੰ ਦਿਖਾ ਨਹੀਂ ਸਕਿਆ। ਇੱਥੇ ਸਾਨੂੰ ਮਿਲ ਗਈ ਸੀ ਜਗ੍ਹਾ ਟੈਂਟ ਲਗਾਉਣ ਦੀ, ਤੇ ਆਹ ਆਪਣਾ ਟੈਂਟ ਚੋਂ ਸਮਾਨ ਕੱਢ ਕੇ ਬਾਹਰ ਰੱਖਿਆ ਹੋਇਆ। ਹੁਣ ਆਪਾਂ ਇੱਥੋਂ ਬਸ ਸਮਾਨ ਕਰਦੇ ਹਾਂ ਇਕੱਠਾ ਤੇ ਲੋਡ ਕਰਦੇ ਹਾਂ ਆਪਣੇ ਸਾਈਕਲ ਤੇ ਚੱਲਦੇ ਹਾਂ ਬਸ ਸ਼ਿਮਲੇ ਵੱਲ ਨੂੰ। ਦਿਖਾਉਂਦੇ ਹਾਂ ਤੁਹਾਨੂੰ ਰਸਤੇ ਦਾ ਸਫ਼ਰ। ਹਾਂਜੀ
ਹਾਂਜੀ, ਸਮਾਨ ਬੰਨਣ ਲੱਗੇ ਆ। ਸ਼ਿਮਲਾ ਆਵਾਜ਼ਾਂ ਮਾਰਦਾ, ਸ਼ਿਮਲਾ ਆਵਾਜ਼ਾਂ ਮਾਰਦਾ।
ਹਾਂ, ਸ਼ਿਮਲੇ ਜਾ ਕੇ ਅੱਜ ਰਹਾਂਗੇ ਫਿਰ।
ਸ਼ਿਮਲੇ ਰਹਾਂਗੇ, ਸ਼ਿਮਲੇ ਕਾਫੀ ਕੁਛ ਆ ਘੁੰਮਣ ਵਾਲਾ ਤੇ ਸ਼ਿਮਲੇ ਲੱਗਣਗੇ ਦੋ ਦਿਨ, ਆਰਾਮ ਨਾਲ ਘੁੰਮਾਂਗੇ।
ਹਾਂ,
ਜਦ ਆਏ ਗਏ ਇੰਨੀ ਦੂਰ ਹਨਾ, ਫਿਰ ਕਾਹਲੀ ਵੀ ਕਿਉਂ ਕਰਨੀ ਹੈ। ਕਾਫੀ ਚੀਜ਼ਾਂ ਹੈਗੀਆਂ ਨੇ ਦੇਖਣ ਵਾਲੀਆਂ ਕਹਿੰਦੇ ਉੱਥੇ, ਜਿਵੇਂ ਕਸੌਲੀ ਇੱਕ ਦਿਨ ਦਾ ਸੀਗਾ, ਉੱਥੇ ਇੱਕ ਦਿਨ ਚ ਤਾਂ ਆਪਣਾ ਹੋ ਜਾਂਦਾ ਕੰਮ, ਸਰ ਜਾਂਦਾ।
ਠੀਕ। ਹੂੰ
ਤੇ ਇੱਥੇ ਸ਼ਿਮਲੇ ਦੋ ਕੁ ਦਿਨ ਲੱਗ ਜਾਂਦੇ ਨੇ। ਵੈਸੇ ਤਾਂ ਇੱਕ ਦਿਨ ਚ ਵੀ ਘੁੰਮ ਸਕਦੇ ਆ, ਪਰ ਅੱਜ ਦਾ ਅੱਧਾ ਦਿਨ ਤਾਂ ਆਪਾਂ ਨੂੰ, ਅੱਜ ਸਵੇਰੇ ਹੁਣ ਸੱਤ ਕੁ ਵਜੇ ਦਾ ਸਮਾਂ ਹੋ ਗਿਆ ਤੇ ਗਿਆਰਾਂ ਬਾਰਾਂ ਸਾਢੇ ਗਿਆਰਾਂ ਤਾਂ ਜਾਂਦੇ ਨੂੰ ਵੱਜ ਜਾਣੇ ਨੇ। ਠੀਕ ਹੈ ਜੀ।
ਤੇ ਨਜ਼ਾਰਾ ਆਊ ਸ਼ਿਮਲੇ ਜਾ ਕੇ।
ਹਾਂ, ਵਧੀਆ ਮੌਸਮ ਘੈਂਟ ਹੋਊਗਾ ਸ਼ਿਮਲੇ।
ਹਾਂ, ਜਿਹੜਾ ਆਹ ਰੋਡ ਦੇਖ ਰਹੇ ਹੋ ਤੁਸੀਂ, ਜਦ ਉਹ ਬਾਈ
ਉਰੋਂ ਦੀ ਚੱਲਦਾ ਹੁੰਦਾ ਸੀ ਪਹਿਲਾਂ।
ਹਾਂ ਪਹਿਲਾਂ ਰੋਡ ਛੋਟਾ ਰੋਡ ਹੁੰਦਾ ਸੀਗਾ, ਉਰੇ ਦੀ ਚੱਲਦਾ ਹੁੰਦਾ ਸੀ। ਤੇ ਉਹ <coughs> ਜਿਹੜਾ ਸਾਹਮਣੇ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ 'ਚ ਦਿਖਾਇਆ, ਉਹ ਸਾਹਮਣੇ ਗੱਡੀ ਜਾ ਰਹੀ ਆ, ਰੋਡ ਬਣਿਆ। ਉਹ ਰੋਡ ਜਦੋਂ ਬਣਿਆ ਤਾਂ ਇਹ ਪਹਾੜੀ ਕੱਟ ਕੇ ਰੋਡ ਬਣਾਇਆ ਗਿਆ। ਉਹ ਆ ਸਾਹਮਣੇ ਜਿਹੜੀ ਪਹਾੜੀ ਆ, ਇਹ ਕੱਟ ਕੇ ਰੋਡ ਬਣਾਇਆ ਗਿਆ।
ਤੇ ਜੇਕਰ ਤੁਸੀਂ ਕਦੇ ਵੀ ਇਸ ਰਸਤੇ ਦੇ ਉੱਤੇ ਦੀ ਕੰਡਾ ਘਾਟ ਤੋਂ ਉੱਪਰ ਇਸ ਤਰਫ ਦੀ ਲੰਘਣਾ ਹੋਵੇ ਤਾਂ ਸਾਹਮਣੇ ਜਿਹੜਾ ਉਹ ਮੈਂ ਤੁਹਾਨੂੰ ਪੰਜਾਬੀ ਦਾਵਤ ਢਾਬਾ ਦਿਖਾਇਆ, ਇੱਥੇ ਦੀ ਜ਼ਰੂਰ ਆ ਕੇ ਜਾਇਓ। ਆਹ ਦੇਖੋ, ਆਹ ਸਾਹਮਣੇ ਜਦੋਂ ਇਹ ਰੋਡ ਬਣਿਆ, ਪਹਾੜੀ ਕੱਟ ਕੇ ਬਣਾਇਆ, ਤਾਂ ਇਹ ਰੋਡ ਬੰਦ ਕਰਤਾ ਸੀਗਾ, ਤਕਰੀਬਨ ਬੰਦ ਹੀ ਆ, ਚੱਲਦਾ ਚਲੋ ਇਹ ਨਾ। ਆਹ ਇਹ ਰੋਡ, ਉਹ ਇਹ ਰੋਡ ਬਣਾਇਆ ਸੀ ਨਵਾਂ ਇਹਨਾਂ ਨੇ, ਫਿਰ ਆਹ ਰੋਡ ਕਰਤਾ ਸੀ ਬੰਦ। ਅੱਧੇ ਭਰਾਵਾਂ ਨੂੰ ਪਤਾ ਨਹੀਂ ਲੱਗਦਾ ਵੀ ਇੱਧਰ ਢਾਬਾ ਵੀ ਹੈਗਾ। ਜੇਕਰ ਤੁਸੀਂ ਕੰਡਾ ਘਾਟ ਤੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਅੱਗੇ ਆਉਨੇ ਹੋ ਤਾਂ ਪੰਜਾਬੀ ਵੈਸ਼ਨੂੰ ਢਾਬੇ ਵਾਲਿਆਂ ਦੇ ਹੋ ਜ਼ਰੂਰ ਖਾਣਾ ਖਾ ਕੇ ਜਾਓ। ਇੱਕ ਤਾਂ ਇਹ ਖਾਣਾ ਬਹੁਤ ਸਵਾਦ ਬਣਾਉਂਦੇ ਨੇ, ਘਰ ਵਰਗਾ ਜਮੀ ਘਰ ਦਾ ਟੇਸਟ ਹੁੰਦਾ ਖਾਣੇ 'ਚ, ਬਹੁਤ ਸੋਹਣਾ ਖਾਣਾ ਬਣਾਉਂਦੇ ਨੇ ਤੇ ਇੱਥੇ ਜ਼ਰੂਰ ਆ ਕੇ ਜਾਇਓ।
ਹਾਂ ਹਾਂ ਠੀਕ ਰਿਹਾ ਜੀ, ਬਹੁਤ ਵਧੀਆ।
ਉਹ ਯਾਰ ਛਤਰੀ ਛੁਤਰੀ ਹੋ ਗਈ ਬੈਂਡ ਨਾ ਰਾਤੀ ਬੋਰਡ ਬਾੜ।
ਹਵਾ ਬਾਈ, ਹਵਾ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ।
ਇੱਥੋਂ ਤਿਆਰੀ ਕਰਕੇ ਹੁਣ ਆਪਾਂ ਚੱਲਣ ਲੱਗੇ ਆ ਕੰਡਾ ਘਾਟ ਤੋਂ, ਬਸ ਉਹ ਢਾਬੇ ਤੋਂ ਚੱਲਣ ਲੱਗੇ ਆ ਸ਼ਿਮਲੇ ਵੱਲ ਨੂੰ। ਦੇਖਦੇ ਆ ਕਿੰਨੇ ਟਾਈਮ 'ਚ ਪਹੁੰਚਦੇ ਆ ਫਿਰ। ਵੀਹ ਤਕਰੀਬਨ ਵੀਹ ਕੁ ਕਿਲੋਮੀਟਰ ਦਾ ਸਫ਼ਰ ਆ। ਕੰਡਾ ਘਾਟ ਤੋਂ ਜਿੱਥੇ ਅਸੀਂ ਰੁਕੇ ਸੀ ਉੱਥੋਂ ਤਿੰਨ ਚਾਰ ਕਿਲੋਮੀਟਰ ਅੱਗੇ ਆਏ ਆ ਤੇ ਉਹ ਦੇਖੋ ਸਾਹਮਣੇ ਪਹਾੜ ਦੇ ਉੱਤੇ ਬਣੀ ਹੋਈ ਆ ਬਾਰਾ ਯੂਨੀਵਰਸਿਟੀ। ਇਹ ਪਹਾੜ ਦੇ ਉੱਪਰ ਬਣੀ ਹੋਈ ਹੈ ਜੀ ਬਾਰਾ ਯੂਨੀਵਰਸਿਟੀ। ਆ ਥੱਲੇ ਜਾਂਦਾ ਰੋਡ ਸ਼ਿਮਲੇ ਵੱਲ ਨੂੰ, ਉਹ ਸਾਹਮਣੇ ਉੱਤੇ ਟੌਪ ਤੇ ਬਣੀ ਹੋਈ ਆ ਬਾਰਾ ਯੂਨੀਵਰਸਿਟੀ। ਤੇ ਆਪਾਂ ਚੱਲੇ ਹੋਏ ਆ ਕੰਡਾ ਘਾਟ ਤੋਂ ਸ਼ਿਮਲਾ ਵੱਲ। ਵਿੱਚ ਵਿੱਚ ਬਹੁਤ ਹੀ ਸੋਹਣਾ ਵਿਊ ਆ ਜਾਂਦਾ ਕਈ ਵਾਰ। ਫਿਰ ਮੈਂ ਦੇਖੋ ਵੀਡੀਓ ਦੇ ਵਿੱਚ ਜਿਵੇਂ ਉਹ ਸਾਹਮਣੇ ਦੇਖੋ, ਤੇ ਇੱਧਰ ਆ ਜਾਂਦਾ ਆਪਣਾ ਖਜ਼ਾਨੀ ਢਾਬਾ, ਤੇ ਨਾਲ ਇੱਥੇ ਆ ਜਾਂਦਾ ਖਜ਼ਾਨੀ ਢਾਬਾ, ਤੇ ਉਹ ਜਾ ਰਿਹਾ ਸਾਹਮਣੇ ਸੁਖਪ੍ਰੀਤ ਟਰੱਕ ਦੇ ਪਰਲੇ ਪਾਸੇ, ਉਹ ਸਾਹਮਣੇ ਦੇਖੋ ਜੀ ਇੱਧਰਲਾ ਵਿਊ ਵੀ, ਆਪਣੇ ਲੈਫਟ ਹੈਂਡ ਦਾ ਵਿਊ ਵਿਊ ਹੈ ਇਹ, ਖੱਬੇ ਹੱਥ ਦਾ। ਆਪਾਂ ਉਰੇ ਰੁਕੇ ਸੀ ਰੋਡ ਤੇ, ਤੇ ਇੱਧਰਲਾ ਸਾਹਮਣੇ ਦਾ ਹੇਠਾਂ ਦਾ ਵਿਊ ਦੇਖੋ ਜੀ, ਰੋਡ ਤੋਂ ਹੇਠਾਂ ਦਾ ਵਿਊ ਹੈ ਇਹ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵਿਊ। ਉਹ ਸਾਹਮਣੇ ਦੇਖੋ।
ਉਹ ਜਿਹੜੀ ਤੁਹਾਨੂੰ ਟੌਪ ਦੇ ਉੱਤੇ ਪਹਾੜ ਦੇ ਉੱਤੇ ਬਾਹਰਾ ਯੂਨੀਵਰਸਿਟੀ ਦਿਖਾਈ ਸੀਗੀ, ਉਹਦਾ ਰਸਤਾ ਇੱਥੋਂ ਜਾਂਦਾ ਆ, ਸਾਹਮਣੇ ਉਹ ਰਸਤਾ ਜਾਂਦਾ। ਇੱਥੋਂ ਬਾਹਰਾ ਯੂਨੀਵਰਸਿਟੀ ਦੇ ਵਿੱਚ ਐਂਟਰ ਕਰ ਸਕਦੇ ਹਾਂ ਆਪਾਂ। ਸਾਹਮਣੇ ਉਹਦਾ ਬੋਰਡ ਬਣਿਆ ਹੋਇਆ ਤੇ ਉਹ ਸਾਹਮਣੇ ਪਹਾੜੀ ਦੇ ਉੱਤੇ ਬਣੀ ਹੋਈ ਆ ਬਾਹਰਾ ਯੂਨੀਵਰਸਿਟੀ ਜਿਹੜੀ। ਆਪਾਂ ਪਹੁੰਚ ਚੁੱਕੇ ਹਾਂ ਜੀ ਵਾਕਨਾ, ਵਾਕਨਾ ਚੌਂਕ, ਵਾਕਨਾ ਹੀ ਕਹਿੰਦੇ ਨੇ ਇਹਨੂੰ, ਵਾਕਨਾ ਚੌਂਕ, ਵਾਕਨਾ ਚੌਂਕ ਪਹੁੰਚ ਚੁੱਕੇ ਹਾਂ। ਇੱਧਰ ਜੋ ਵਾਕਨਾ ਘਾਟ ਆ ਉਹ ਆਪਣੇ ਖੱਬੇ ਹੱਥ ਰਹਿ ਜਾਂਦਾ ਤੇ ਇੱਧਰੋਂ ਆਪਾਂ ਸਿੱਧਾ ਬਾਈਪਾਸ ਤੋਂ ਸਿੱਧਾ ਕਿੱਧਰ ਨੂੰ ਲੰਘਾਂਗੇ? ਸੌਗੀ।
ਹਾਂ, ਸੋਗੀ ਸ਼ਹਿਰ ਆ।
ਹੁਣ ਅੱਗੇ ਕੀ ਆਉਣਾ? ਸੌਗੀ ਸ਼ਹਿਰ, ਸ਼ਹਿਰ ਆ ਸੌਗੀ। ਹਾਂ, ਅੱਗੇ ਆਉਣਾ ਜੀ ਸੌਗੀ ਸ਼ਹਿਰ। ਆਪਾਂ ਚੱਲਾਂਗੇ ਉਧਰ ਨੂੰ, ਉਹਦੇ ਵਿੱਚ ਦੀ ਹੁੰਦੇ ਹੋਏ ਜਾਵਾਂਗੇ ਆਪਾਂ।
ਸੋਗੀ।
ਸੌਗੀ ਦੇ ਵਿੱਚ ਦੀ ਜਾਂਦੇ ਹੋਏ ਅੱਗੇ ਕਿੱਥੇ ਜਾਵਾਂਗੇ?
ਸ਼ਿਮਲਾ।
ਹਾਂ, ਸ਼ਿਮਲਾ। ਇਹ ਜਿਹੜਾ ਤੁਸੀਂ ਸਰੀਆ ਦੇਖ ਰਹੇ ਹੋ ਸਾਹਮਣੇ, ਇਹ ਇਹਨੂੰ ਕੱਟ ਲਗਾ ਕੇ ਚਾਰ ਮੀਟਰ ਦਾ, ਚਾਰ ਮੀਟਰ ਕੱਟ ਕੇ ਰੱਖਦੇ ਨੇ ਤੇ ਡਰਿਲਿੰਗ ਕਰਕੇ ਫਿਰ ਪਹਾੜੀ ਦੇ ਵਿੱਚ ਇਹਦੇ ਉੱਤੇ ਉਹ ਸਾਹਮਣੇ ਪਹਾੜੀ ਦੇ ਵਿੱਚ ਡਰਿਲਿੰਗ ਕਰਕੇ ਇਹਨੂੰ ਪਹਾੜੀ ਦੇ ਵਿੱਚ ਉਹ ਜਿਸ ਤਰ੍ਹਾਂ ਉਹ ਸਾਹਮਣੇ ਲਗਾਏ ਹੋਏ ਨੇ ਉੱਕਣ ਲਗਾਇਆ ਜਾਂਦਾ ਤੇ ਉਸ ਤੋਂ ਬਾਅਦ ਉਹ ਸਾਹਮਣੇ ਅੱਗੇ ਥੋੜੀ ਦੂਰੀ ਤੇ ਜਾਲ ਪਏ ਨੇ, ਉਹ ਉੱਤੇ ਜਾਲ ਵਿਛਾਇਆ ਜਾਂਦਾ। ਆਹ ਦੇਖੋ ਜਿਹੜਾ ਜਾਲ ਆ, ਫਿਰ ਇਹ ਉਹ ਜਿਹੜੇ ਡਰਿਲ ਕੀਤੇ ਹੋਏ ਸਰੀਏ ਹੁੰਦੇ ਨੇ ਉਹਨਾਂ ਦੇ ਵਿੱਚ ਫਸਾ ਕੇ ਨਟ ਕਸੇ ਜਾਂਦੇ ਨੇ, ਬੁਲਟ ਕਸੇ ਜਾਂਦੇ ਨੇ ਤੇ ਉਹ ਤੋਂ ਬਾਅਦ ਫਿਰ ਜਿੱਥੇ ਜ਼ਰੂਰਤ ਜ਼ਿਆਦਾ ਡੇਂਜਰ ਹੁੰਦਾ ਉੱਥੇ ਤਾਂ ਸੀਮੈਂਟ ਦਾ ਘੋਲ ਵੀ ਪਾਉਂਦੇ ਨੇ, ਨਹੀਂ ਤਾਂ ਫਿਰ ਕਹਿੰਦੇ ਵੀ ਇੱਕ ਨੇ ਵੀ ਚੱਲ ਜਾਂਦਾ। ਉਹ ਸਾਹਮਣੇ ਦੇਖੋ ਪਾਏ ਹੋਏ ਨੇ ਜਾਲ, ਡਰਿਲਿੰਗ ਕਰਕੇ ਜਾਲ ਵਿਛਾ ਰਹੇ ਨੇ। ਉਹ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਣਾ, ਜ਼ੂਮ ਕਰਕੇ ਮੈਂ ਦਿਖਾ ਰਿਹਾ, ਉਹ ਸਾਹਮਣੇ ਜਾਲ ਪਾਏ ਹੋਏ ਨੇ। ਇਹ ਸਰੀਆ ਪਹਾੜੀ ਦੇ ਵਿੱਚ ਡਰਿਲ ਕਰਕੇ ਉਹਦੇ ਨਾਲ ਉਹਦੇ ਵਿੱਚ ਉਹ ਸਾਹਮਣੇ ਜਿਵੇਂ ਸਰੀਏ ਦੇ ਵਿੱਚ ਇਹ ਜਾਲ ਨੂੰ ਫਸਾਇਆ ਜਾਂਦਾ ਤੇ ਉੱਪਰੋਂ ਬੁਲਟ ਵਗੈਰਾ ਉਹਦੇ ਉੱਤੇ ਕੱਸੇ ਜਾਂਦੇ ਨੇ। ਇਹ ਸੇਫਟੀ ਲਈ ਹੁੰਦਾ ਵੀ ਉੱਤੋਂ ਪਹਾੜ ਨਾ ਗਿਰੇ, ਕਿਉਂਕਿ ਇਹ ਸਾਰੀਆਂ ਪਹਾੜੀਆਂ ਕੱਟ ਕੇ ਹੀ ਇਹ ਰੋਡ ਬਣੇ ਨੇ ਤੇ ਉੱਤੋਂ ਕੋਈ ਪਹਾੜ ਨਾ, ਪਹਾੜ ਦੇ ਉੱਤੋਂ ਉੱਤੋਂ ਕੋਈ ਪੱਥਰ ਨਾ ਡਿੱਗ ਸਕੇ ਕਿਸੇ ਦੀ, ਕਿਉਂਕਿ ਕੋਈ ਐਕਸੀਡੈਂਟ ਨਾ ਹੋ ਸਕੇ। ਇਸ ਲਈ ਇਹ ਜਾਲ ਵਗੈਰਾ ਲਾ ਕੇ ਪੱਥਰ ਨੂੰ ਰੋਕਿਆ ਜਾਂਦਾ ਵੀ ਉੱਤੋਂ ਕਿਤੇ ਗਿਰ ਨਾ ਜਾਵੇ ਬਸ। ਇਸ ਲਈ ਇਹ ਡਰਿਲਿੰਗ ਵਗੈਰਾ ਕਰਕੇ ਜਾਲ ਵਿਛਾਇਆ ਜਾਂਦਾ। ਸ਼ਿਮਲਾ ਵੱਲ ਜਾਂਦਿਆਂ ਨੂੰ ਆਪਾਂ ਰੋਡ ਦੇ ਉੱਤੇ ਆ ਮਿਲਿਆ ਉੱਤਰ ਰੇਲਵੇ ਕੈਥਲੀ ਘਾਟ। ਕੈਥਲੀ ਘਾਟ ਦਾ ਸਟੇਸ਼ਨ ਮਿਲਿਆ ਜੀ ਆਪਾਂ ਨੂੰ। ਆਜੋ ਇਹਦੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਇਹਦਾ ਦ੍ਰਿਸ਼। ਜਿਹੜੀ ਕਾਲਕਾ ਤੋਂ ਸ਼ਿਮਲਾ ਟੋਏ ਟ੍ਰੇਨ ਚੱਲਦੀ ਆ, ਇਹ ਉਹਦੀ ਉਹ ਪਟੜੀ ਆ ਜੀ।
ਦਿਖਾਉਂਦੇ ਆ ਤੁਹਾਨੂੰ ਕੈਥਲੀ ਘਾਟ ਦਾ ਰੇਲਵੇ ਸਟੇਸ਼ਨ। ਆ ਸਾਰਾ ਰੇਲਵੇ ਸਟੇਸ਼ਨ ਦਾ ਦ੍ਰਿਸ਼ ਆ, ਬਹੁਤ ਸੋਹਣਾ ਲੱਗ ਰਿਹਾ ਜੀ, ਲੱਗਦਾ ਇੱਥੇ ਕੈਥਲੀ ਸਟਾਫ ਦੇ ਮੈਂਬਰ ਉਹਨਾਂ ਦਾ ਘਰ ਨੇ ਇਹ। ਤੇ ਉਹ ਸਾਹਮਣੇ ਬਣਿਆ ਹੋਇਆ ਬੈਡਮਿੰਟਨ ਦਾ ਗਰਾਊਂਡ, ਜੋ ਇੱਥੇ ਅਧਿਕਾਰੀ ਕੰਮ ਕਰਦੇ ਨੇ, ਜਾਂ ਤਾਂ ਉਹ ਖੇਡਦੇ ਹੋਣਗੇ ਜਾਂ ਫਿਰ ਉਹਨਾਂ ਦੇ ਬੱਚੇ ਖੇਡਦੇ ਹੋਣਗੇ। ਆਹ ਬਣਿਆ ਹੋਇਆ ਬੈਡਮਿੰਟਨ ਦਾ ਬੈਡਮਿੰਟਨ ਦਾ ਲਗਾਇਆ ਹੋਇਆ ਨੈਟ ਇੱਥੇ, ਤੇ ਉਹ ਖੇਡਦੇ ਹੋਣਗੇ ਸਾਹਮਣੇ। ਤੇ ਇੱਧਰ ਸਾਰੇ ਰਹਿ ਰਹੇ ਨੇ ਜੋ ਰੇਲਵੇ ਸਟੇਸ਼ਨ ਤੇ, ਇੱਥੇ ਸਟੇਸ਼ਨ ਤੇ ਕੰਮ ਕਰ ਰਹੇ ਨੇ ਸਾਰਿਆਂ ਨੂੰ ਇਹ। ਆਹ ਸਾਹਮਣੇ ਲੱਗਿਆ ਹੋਇਆ ਟ੍ਰੇਨ ਦੇ ਆਉਣ ਦਾ ਚਾਰਟ ਜੀ, ਤੇ ਕਦੋਂ ਆਉਂਦੀ ਆ ਟ੍ਰੇਨ, ਨੰਬਰ ਲਿਖਿਆ ਹੋਇਆ ਤੇ ਉਹਦੇ ਆਉਣ ਦਾ ਤੇ ਜਾਣ ਦਾ ਸਮਾਂ। ਤੇ ਸਾਹਮਣੇ ਦੇਖ ਲਓ, ਇਹ ਲੱਗਿਆ ਹੋਇਆ ਚਾਰਟ, ਬੋਰਡ ਲੱਗਿਆ ਹੋਇਆ ਟ੍ਰੇਨ ਦੇ ਆਉਣ ਦਾ ਤੇ ਜਾਣ ਦਾ ਸਮਾਂ, ਤੁਸੀਂ ਚੈੱਕ ਕਰ ਸਕਦੇ ਹੋ। ਰਾਸਤੇ ਦੇ ਵਿੱਚ ਰੁੱਕ ਕੇ ਖਾਣ ਲੱਗੇ ਤੇ ਤਰਬੂਜ ਆ ਬਾਈ ਤੋਂ ਲਿਆ ਆਪਾਂ ਨੇ ਤਰਬੂਜ। ਇਹ ਬਾਈ ਇੱਥੇ ਲਾਉਂਦਾ ਆਪਣੀ ਦੁਕਾਨ ਤਰਬੂਜ ਦੀ। ਹਾਂਜੀ ਬਾਈ ਜੀ, कहाँ से हो आप?
बिहार से,
ऊपर देख के। हाँ, कहाँ से? बिहार से। बिहार कहाँ से?
खगड़िया जिला।
अच्छा, ते यहाँ पर कितना टाइम हो गया आपको यहाँ पे दुकान करते?
यहाँ पे दो महीने हो गया।
अच्छा, दो महीने से काम कर रहे हो यहाँ पे।
हाँ जी।
और यहीं सोते हो, यहीं रहते हो?
यहीं सोते, यहीं रहते हैं, खाते हैं, पीते हैं।
ਠੀਕ ਹੈ, ਠੀਕ ਹੈ ਜੀ। ਇੱਥੋਂ ਲਏ ਤੇ ਆਪਾਂ ਨੇ ਤਰਬੂਜ ਬਾਈ ਤੋਂ, ਤੇ ਉਹ ਸੁਖਪ੍ਰੀਤ ਲੈ ਰਿਹਾ ਤਰਬੂਜ ਦਾ ਆਨੰਦ ਤੇ ਖਾ ਰਿਹਾ। ਹਾਂਜੀ, ਕਿਵੇਂ ਦਾ ਲੱਗਿਆ ਤਰਬੂਜ ਦੱਸੋ ਸੁਖਪ੍ਰੀਤ ਜੀ?
ਵਧੀਆ ਮਿੱਠੇ ਨੇ, ਵਧੀਆ।
ਘੈਂਟ ਦੇ ਹਨਾ? ਵਧੀਆ ਖਾ ਕੇ, ਵਧੀਆ ਮਿੱਠੇ ਨੇ, ਸੋਹਣੇ ਨੇ, ਤੇ ਖਾ ਕੇ ਐਨਰਜੀ ਜੀ ਮਿਲੀ ਆ ਨਾ।
ਹਾਂ, ਭੁੱਖ ਲੱਗ ਜਾਂਦੀ ਆ ਸਾਈਕਲ ਚਲਾਉਂਦਿਆਂ ਨੂੰ, ਥੋੜੇ ਥੋੜੇ ਟਾਈਮ ਬਾਅਦ ਖਾਣਾ ਪੈਂਦਾ ਵਾ।
ਹੂੰ ਹਾਂ, ਤੇ ਨਾਲੇ ਪਾਣੀ ਵਾਲਾ ਜ਼ਿਆਦਾ ਹੁੰਦਾ, ਪਾਣੀ ਦੀ ਕਮੀ ਨਹੀਂ ਹੋਊ ਸਰੀਰ ਨੂੰ।
ਨਹੀਂ ਤੇ ਵੀਡੀਓ ਦੇਖਣ ਵਾਲੇ ਕਹਿਣ ਵੀ ਖਾਂਦੇ ਵੀ ਕਦੇ ਕੁਝ ਖਾ ਲੈਂਦੇ, ਕਦੇ ਕੁਝ, ਭੁੱਖ ਲੱਗਦੀ ਆ ਭਾਈ ਜਦੋਂ ਸਾਈਕਲ ਚਲਾਉਂਦੇ ਆ।
ਹਾਂ ਭਾਈ, ਸਾਈਕਲ ਤੇ ਜ਼ੋਰ ਲੱਗਦਾ ਨਾ।
ਹਾਂ,
ਚੱਲ ਠੀਕ ਆ, ਬਾਕੀ ਚੜਾਈਆਂ ਜ਼ਿਆਦੇ ਨੇ, ਜ਼ੋਰ ਜਾ ਵੱਧ ਲੱਗਦਾ ਉਰੇ ਯਾਰ।
ਲੱਗ ਜਾਂਦਾ, ਭੁੱਖ ਲੱਗ ਜਾਂਦੀ ਹੈ ਯਾਰ।
ਹਾਂ, ਠੀਕ ਆ ਬਾਈ। ਆਪਾਂ ਪਹੁੰਚ ਚੁੱਕੇ ਹਾਂ ਜੀ ਸ਼ਹਿਰ ਸੋਗੀ, ਸੋਗੀ ਸ਼ਹਿਰ ਪਹੁੰਚ ਚੁੱਕੇ ਹਾਂ। ਇਹ ਆ ਸੋਗੀ ਸ਼ਹਿਰ ਦੀ ਮਾਰਕੀਟ ਦਾ ਨਜ਼ਾਰਾ। ਸੱਜੇ ਹੱਥ ਆਪਣੇ ਬਣੀ ਹੋਈ ਆ ਮਾਰਕੀਟ, ਇੱਧਰਲੇ ਪਾਸੇ ਦਾ ਨਜ਼ਾਰਾ ਦੇਖੋ, ਖੱਬੇ ਪਾਸੇ ਦਾ ਨਜ਼ਾਰਾ ਹੈ ਕੁਝ ਐਸਾ। ਆਹ ਇਹ ਸ਼ਹਿਰ ਸੋਗੀ ਦੇ ਬੱਸ ਸਟੈਂਡ।
ਆਹ ਦੇਖੋ ਜੀ ਸਾਹਮਣੇ ਪਹਾੜੀ ਦਾ ਵਿਊ, ਐਂ ਲੱਗਦਾ ਜਿਵੇਂ ਟੁੱਟ ਕੇ ਹੇਠਾਂ ਹੀ ਗਿਰੂ। ਆ ਜਾ ਰਿਹਾ ਰੋਡ, ਰੋਡ ਦੇ ਉੱਪਰ ਆ ਪਹਾੜੀ ਦੇਖੋ। ਚੱਲੋ ਸੇਵਕਾ, ਉਰੇ ਦਾ ਕੰਮ ਖਾਤਰੇ ਵਾਲਾ ਹੀ ਹੈ। ਰਸਤੇ 'ਚ ਲੱਗਿਆ ਹੋਇਆ ਮਿਲਿਆ ਬੋਰਡ, ਬੋਰਡ ਤੇ ਲਿਖਿਆ ਹੋਇਆ ਸਿਮਲਾ ਹੈਗਾ ਦਸ ਕਿਲੋਮੀਟਰ ਤੇ ਨਾਰਕੰਡਾ ਇਕਹੱਤਰ ਕਿਲੋਮੀਟਰ। ਉਹ ਸੁੱਖੀ ਨਿੱਕ ਚੁੱਕੇ ਅੱਗੇ। ਇਹ ਦੇਖੋ ਜੀ, ਇੱਥੋਂ ਸਿਮਲੇ ਦੀ ਦੂਰੀ ਹੈਗੀ ਆ ਸਿਰਫ ਦਸ ਕਿਲੋਮੀਟਰ। ਦੇਖਦੇ ਆ ਫਿਰ ਰਸਤੇ ਦੇ ਵਿੱਚ ਕਿੰਨਾ ਟਾਈਮ ਲੱਗਦਾ ਸ਼ਿਮਲੇ ਪਹੁੰਚਣ ਨੂੰ। ਇਹ ਆ ਕੁਛ ਨਜ਼ਾਰਾ ਰੋਡ ਦਾ। ਪਰਮਾਤਮਾ ਦੀ ਕਿਰਪਾ ਨਾਲ ਫਾਈਨਲੀ ਆਪਾਂ ਪਹੁੰਚ ਚੁੱਕੇ ਆ ਸ਼ਿਮਲੇ। ਆਹ ਸਾਹਮਣੇ ਦਿਖਾ ਦੇ ਵੀ, ਆਹ ਸਾਹਮਣੇ ਬਣਿਆ ਹੋਇਆ ਸ਼ਿਮਲੇ ਦਾ ਗੇਟ। ਇੱਥੋਂ ਹੋ ਚੁੱਕੀ ਆ ਸ਼ਿਮਲੇ ਦੀ ਸ਼ੁਰੂਆਤ। ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਅੱਗੇ ਦਿਖਾਵਾਂਗੇ ਸ਼ਿਮਲੇ ਦੀ ਖੂਬਸੂਰਤੀ। ਇੱਥੇ ਪਤਾ ਨਹੀਂ ਕਦੋਂ ਮੌਸਮ ਚੇਂਜ ਹੋ ਜੇ। ਆਹ ਸਾਰੀ ਦੇਖ ਲਓ ਹੁਣ ਬੱਦਲਵਾਈ ਹੋ ਚੁੱਕੀ ਹੈ ਤੇ ਅੱਜ ਵੀ ਸ਼ਾਇਦ ਮੀਂਹ ਦੇ ਅਸਾਰ ਮੈਨੂੰ ਲੱਗਦੇ ਨੇ, ਬਾਕੀ ਦੇਖਦੇ ਆ। ਸ਼ਿਮਲੇ ਦਾ ਗੇਟ ਕਰ ਚੁੱਕੇ ਆ ਕ੍ਰਾਸ, ਦਿਖਾਉਂਦੇ ਆ ਤੁਹਾਨੂੰ ਅੱਗੇ ਦਾ ਨਜ਼ਾਰਾ। ਗੇਟ ਦੇ ਅੰਦਰ ਐਂਟਰ ਕਰਕੇ ਆਪਣੇ ਸੱਜੇ ਹੱਥ ਸਾਹਮਣੇ ਦੇਖੋ ਬਿਜਲੀ ਦਾ ਖੰਭਾ ਕਿਸ ਤਰ੍ਹਾਂ ਖੜਾ ਹੈ, ਕਰੋ ਚੈੱਕ। ਥੱਲੋਂ ਤੇ ਸਾਰੀ ਮਿੱਟੀ ਮੁੱਟੀ ਖੁਰ ਚੁੱਕੀ ਹੈ, ਉਹ ਬਸ ਅੱਧ ਵਿਚਾਲੇ ਜਿਹੀ ਖੜਾ। ਆ ਦੇਖੋ ਸਾਹਮਣੇ, ਆ ਸਾਹਮਣੇ ਦੇਖੋ, ਤੁਹਾਨੂੰ ਦਿਖ ਰਿਹਾ ਹੋਊਗਾ ਇਹ ਸਾਰਾ ਸਿਮਲੇ ਦੇ ਵਿੱਚ ਬਣੇ ਹੋਏ ਘਰ ਨੇ। ਦੇਖੋ ਇਹ ਸਾਰਾ ਵਸਿਆ ਹੋਇਆ ਸਿਮਲਾ, ਬਹੁਤ ਹੀ ਸੋਹਣਾ ਵਿਊ ਹੈ, ਕਰੋ ਚੈੱਕ।
ਸ਼ਿਮਲੇ ਦੇ ਅੰਦਰ ਆ ਕੇ ਰੋਡ ਦੇ ਇਧਰਲੇ ਉਹ ਸਾਹਮਣੇ ਖੜਾ ਸੁਖਪ੍ਰੀਤ ਤੇ ਇਧਰਲੇ ਪਾਸੇ ਆਹ ਸਾਰਾ ਦਿਖ ਰਿਹਾ ਸ਼ਿਮਲੇ ਦਾ ਵਿਊ। ਰੋਡ ਦੇ ਉੱਤੋਂ ਕੁਝ ਐਸਾ ਦਿਖ ਰਿਹਾ ਸ਼ਿਮਲੇ ਦਾ ਵਿਊ। ਟੈਂ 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 ਟੈਂ। ਆਹ ਸ਼ਿਮਲੇ ਦੇ ਵਿੱਚ ਆਪਾਂ ਨੂੰ ਜਵਾਕ ਮਿਲੇ ਨੇ। ਕੀ ਨਾਮ ਆ ਬਾਈ ਜੀ ਤੁਹਾਡਾ?
ਹਾਂਜੀ।
ਕੀ ਨਾਮ ਆ?
ਸਕਸ਼ਮ।
ਸક્ષਮ। ਆਪਕਾ? ਵਿਹਾਨ। ਆਪਕਾ?
ਸਾਡਾ ਨਾ ਗਾਣਾ ਸਾਡੂ ਨੂੰ ਕਿਆ ਨਾਮ?
ਲਕਸ਼। मेरा नाम मेरा नाम है मनप्रीत। और ये लास्ट वाला
ਬੱਲੇ ਬਾਜੀ ਕਾ ਨਾਮ?
उनका है सुखप्रीत। और ये जो लक्ष्य है ना, ये सबसे तेज बच्चा है, सबसे शरारती बच्चा है। ਸ਼ਿਮਲੇ ਪਹੁੰਚ ਕੇ ਲੈ ਲਿਆ ਸੀ ਰੂਮ। ਆਹ ਲਿਆ ਸੀ ਆਪਾਂ ਨੇ ਰੂਮ, ਤੁਹਾਨੂੰ ਦਿਖਾ ਦਿੰਦੇ ਆ। ਆਹ ਇਹ ਆਪਣਾ ਰੂਮ ਤੇ ਬਹੁਤ ਹੀ ਸੋਹਣਾ ਰੂਮ ਆ। ਆਹ ਲੱਗੀ ਹੈ ਚੇਅਰ ਤੇ ਰੂਮ ਆਪਾਂ ਨੇ ਲੈ ਲਿਆ ਸੀ ਸ਼ਿਮਲੇ ਆ ਕੇ। ਤੇ ਹਾਂਜੀ, ਥੱਕ ਗਏ ਸੀ?
ਹੈਲੋ। ਥੱਕ ਕੇ ਨੌਜਵਾਨ ਸੌ ਆਰਾਮ ਕਰ ਰਹੇ।
ਹਾਂ, ਅੱਜ ਦਾ ਦਿਨ ਰੈਸਟ ਕਰਕੇ ਕੱਲ, ਕਿਉਂਕਿ ਆਪਾਂ ਮੀਂਹ ਦੇ ਵਿੱਚ ਸੌਏ ਨਹੀਂ ਹਨਾ, ਰਾਤ ਲੇਟ ਹੋ ਗਏ ਸੌਣ ਨੂੰ।
ਹਾਂ, ਕੱਲ ਨੂੰ ਕੱਲ ਨੂੰ ਅੱਜ ਰੈਸਟ ਕਰਦੇ ਆ, ਕੱਲ ਨੂੰ ਆਰਾਮ ਨਾਲ ਉੱਠ ਕੇ ਕੱਲ ਨੂੰ ਸਾਰਾ ਦਿਨ ਆਪਾਂ ਘੁੰਮਣ ਵਾਸਤੇ ਹੀ ਰੱਖਣਾ।
ਹਾਂ, ਕੱਲ ਨੂੰ ਸਾਰਾ ਦਿਨ ਘੁੰਮ ਕੇ ਫੇਰ ਪਰਸੋਂ ਨੂੰ ਆਪਾਂ ਉਰੋਂ ਨਿਕਲਾਂਗੇ ਸ਼ਿਮਲੇ ਤੋਂ ਨਾ, ਫੇਰ ਚੱਲਾਂਗੇ ਚੈਲ। ਮਾੜਾ ਜਿਹਾ ਦਿਖਾ ਦਵਾਂ ਬਾਹਰਲਾ ਵਿਊ?
ਦਿਖਾ ਦੇ, ਦਿਖਾ ਦੇ, ਲੈ ਆ ਜਾ।
ਮਾੜਾ ਜਿਹਾ ਦੇਖੀ ਸੁਖਰੇ, ਠੰਡੀ ਹਵਾ ਆਉਂਦੀ ਆ ਨਾ ਇੱਧਰ। ਆਹ ਦੇਖੋ ਜੀ, ਆਹ ਹੈ ਆਪਣੇ ਰੂਮ ਦਾ ਵਿਊ। ਇੱਧਰੋਂ ਦਿਖਦਾ ਸਾਰੀ ਸ਼ਿਮਲਾ, ਇੱਧਰੋਂ ਦਿਖਦਾ ਹੇਠਾਂ ਦਾ ਵਿਊ, ਉਹ ਸਾਹਮਣੇ ਦੇਖੋ ਪਹਾੜ। ਬਹੁਤ ਹੀ ਸੋਹਣਾ ਵਿਊ ਮਿਲਿਆ ਰੂਮ 'ਚ ਸਾਨੂੰ। ਦੇਖੋ, ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਆਹ ਹੈ ਆਪਣਾ ਸ਼ਿਮਲੇ ਦਾ ਇੱਧਰਲਾ ਵਿਊ, ਆਹ ਹੈ ਆਪਣਾ ਹੇਠਾਂ ਦਾ ਵਿਊ। ਇੱਧਰ ਲੋਕ ਰਹਿੰਦੇ ਨੇ ਆਪਣੇ ਘਰਾਂ ਦੇ ਵਿੱਚ, ਉਹ ਸਾਹਮਣੇ ਤੇ ਇੱਥੇ ਹੇਠਾਂ, ਤੇ ਉਹ ਸਾਹਮਣੇ ਆ ਗਏ ਪਹਾੜ, ਇੱਧਰ ਆ ਗਿਆ ਸਾਰਾ ਵਸਿਆ ਹੋਇਆ ਸ਼ਿਮਲਾ। ਲਓ ਜੀ, ਇਹ ਆ ਭਾਈ ਆਪਣਾ ਰੂਮ, ਕਰੋ ਚੈੱਕ। ਤੇ ਹੁਣ ਆਪਾਂ ਕਰਦੇ ਹਾਂ ਰੈਸਟ, ਬਲੌਗ ਦਾ ਕਰਾਂਗੇ ਐਂਡ ਆਥਣੇ। ਤੇ ਹੁਣ ਅਸੀਂ ਕਰਨ ਜਾ ਰਹੇ ਹਾਂ ਰੈਸਟ, ਫਿਰ ਰੈਸਟ ਕਰਨ ਤੋਂ ਬਾਅਦ ਬਲੌਗ ਦਾ ਕਰਾਂਗੇ ਐਂਡ। ਤੇ ਕੱਲ ਨੂੰ ਮਿਲਾਂਗੇ। ਨਹੀਂ, ਜਦ ਐਂਡ ਕਰਾਂਗੇ ਫੇਰ ਹੀ ਦੱਸਾਂਗੇ ਤੁਹਾਨੂੰ, ਜਦ ਐਂਡ ਹੋ ਜਾਊਗਾ ਫੇਰ ਦੱਸਾਂਗੇ ਨਾ। ਆਹ ਇਹ ਆਪਣਾ ਰੂਮ, ਆਹ ਰੱਖਣ ਨੂੰ ਮਿਲ ਗਿਆ ਸਮਾਨ, ਅਲਮਾਰੀ। ਲਓ ਜੀ, ਚਲੋ ਠੀਕ ਆ ਜੀ। ਆਪਾਂ ਖਾਣਾ ਖਾਣ ਦੇ ਲਈ ਜਾ ਰਹੇ ਸੀ, ਜਦੋਂ ਗੇਟ ਤੋਂ, ਗੁਰਦੁਆਰਾ ਸਾਹਿਬ ਦੇ ਗੇਟ ਤੋਂ ਬਾਹਰ ਨਿਕਲੇ ਤਾਂ ਸ਼ਿਮਲੇ ਦੇ ਵਿੱਚ ਆਪਣੇ ਪੰਜਾਬੀ ਵੀਰਾਂ ਦੇ ਕਿਸੇ ਦੇ ਵਿਆਹ ਸੀਗਾ ਤੇ ਉਹ ਜਾਗੋ ਕੱਢਦੇ ਹੋਏ ਕੱਢਦੇ ਹੋਇਆਂ ਦੀ ਬਣਾ ਰਿਹਾ ਵੀਡੀਓ, ਜਾਗੋ ਕੱਢ ਰਿਹਾ ਦੀ ਬਣਾ ਰਿਹਾ ਵੀਡੀਓ। ਬਹੁਤ ਹੀ ਸੋਹਣਾ ਮਾਹੌਲ ਬਣਿਆ ਹੋਇਆ।
ਤੇ ਇੱਧਰ ਆਪਾਂ ਹੁਣ ਖਾਣ ਚੱਲੇ ਸੀ ਖਾਣਾ। ਆ ਰਿਹਾ ਹੋਟਲ ਹਿਮ ਕਾਜ਼ਾ, ਆਪਣੇ ਸਾਹਮਣੇ ਹੋਟਲ ਹੈਗਾ ਹਿਮ ਕਾਜ਼ਾ। ਤੇ ਇੱਧਰ ਮਾਰਕੀਟ ਬਣੀ ਹੋਈ ਆ ਥੋੜੀ ਜਿਹੀ, ਦਵਾਈਆਂ ਵਗੈਰਾ ਦੀ ਦੁਕਾਨ ਹੈਗੀ ਆ। ਤੇ ਇੱਧਰਲੇ ਪਾਸੇ ਦਾ ਵਿਊ ਕੁਝ ਐਸਾ, ਆਪਣੇ ਖੱਬੇ ਪਾਸੇ ਦਾ ਵਿਊ ਤੁਹਾਡੇ ਸਾਹਮਣੇ ਆ, ਐਸਾ ਵਿਊ ਆ ਆਪਣੇ ਖੱਬੇ ਪਾਸੇ ਦਾ ਦੇਖੋ। ਤੇ ਆਪਾਂ ਖਾਣਾ ਖਾਣ ਦੇ ਲਈ ਜਾ ਰਹੇ ਹਾਂ। ਆਪਾਂ ਪਹੁੰਚ ਚੁੱਕੇ ਹਾਂ ਮਲਾਪ ਢਾਬਾ। ਮਲਾਪ ਢਾਬੇ ਤੇ ਬਹਿ ਕੇ ਖਾਵਾਂਗੇ ਖਾਣਾ ਤੇ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਦਾ ਵਿਊ। ਮਿਲਾਪ ਢਾਬੇ ਤੇ ਬੈਠ ਕੇ ਖਾ ਰਹੇ ਹਾਂ ਖਾਣਾ। ਤੇ ਨਾਲ ਐ ਸੁਖੂਰੀ ਜੀ
ਹਾਂਜੀ, ਨਾਲ ਚੱਲ ਰਿਹਾ ਮੈਚ,
ਕਮੇ ਕਮੇ ਦਾ ਬਣ ਰਿਹਾ ਮਾਹੌਲ।
ਵਧੀਆ ਬਣ ਰਿਹਾ, ਭੁੱਖ ਬਹੁਤ ਲੱਗੀ ਹੋਈ ਸੀ।
ਹਾਂ, ਤੇ ਇਧਰਲੇ ਪਾਸੇ ਨਾਲ ਚੱਲ ਰਿਹਾ ਮੈਚ, ਨਾਲ ਨਾਲ ਲੈ ਰਿਹਾ ਮੈਚ ਦਾ ਨਜ਼ਾਰਾ ਤੁਹਾਡੇ ਸਾਹਮਣੇ ਦੇਖੋ। ਖਾਣਾ ਖਾ ਕੇ ਆਪਾਂ ਪਹੁੰਚ ਚੁੱਕੇ ਆ ਰੂਮ ਦੇ ਵਿੱਚ। ਅੱਜ ਦਾ ਸਫ਼ਰ ਸੀਗਾ ਕੰਡਾ ਘਾਟ ਤੋਂ ਲੈ ਕੇ ਸ਼ਿਮਲਾ ਤੱਕ ਦਾ। ਕੱਲ ਨੂੰ ਤੁਹਾਨੂੰ ਦਿਖਾਉਨੇ ਆ ਸ਼ਿਮਲੇ ਦੀ ਖੂਬਸੂਰਤੀ। ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਉੱਤੇ। ਆਪਣੇ ਯਾਰਾਂ ਦੋਸਤਾਂ ਦੇ ਨਾਲ ਕਰਿਓ ਚੈਨਲ ਨੂੰ ਸ਼ੇਅਰ। ਇੱਥੋਂ ਆਪਾਂ ਕਰਦੇ ਹਾਂ ਬਲੌਗ the and. Video ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।